ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਜਿਨ੍ਹਾਂ ਦੀ ਕਿਰਪਾ ਸਦਕਾ ਖਾਲਸਾ ਜੀ ਸ੍ਰੀ ਜਪੁਜੀ ਸਾਹਿਬ ਜੀ ਦੀ ਵਿਚਾਰ ਆਪਾਂ ਕਰ ਰਹੇ ਹਾਂ। ਸੋ ਮਹਾਰਾਜ ਦੀ ਕਿਰਪਾ ਸਦਕਾ ਪਿੱਛੇ ਛੱਬੀ ਪੌੜੀਆਂ ਦੀ ਵਿਚਾਰ ਹੋ ਚੁੱਕੀ ਹੈ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਅੱਗੇ ਮਿਹਰਾਂ ਵਰਤਾ ਰਹੇ। ਆਓ ਸਰਵਨ ਕੜੀ ਕਰੀਏ। ਖਾਲਸਾ ਜੀ, ਸਿੱਧਾਂ ਨੇ ਪ੍ਰਸ਼ਨ ਕੀਤਾ ਕਿ ਇਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤੁਸਾਂ ਨੇ ਅਕਾਲ ਪੁਰਖ ਦੇ ਸੰਬੰਧ ਵਿੱਚ ਸਾਨੂੰ ਬਹੁਤ ਕੁਝ ਦੱਸਿਆ, ਬੜੇ ਅਮੋਲਕ ਬਚਨ ਦੱਸੇ, ਅਕਥ ਸਰੂਪ ਉਹਦਾ ਵਰਣਨ ਕੀਤਾ ਹੈ ਕਿ ਵਾਹਿਗੁਰੂ ਜੀ ਇਵੇਂ ਦੇ ਹਨ, ਵਾਹਿਗੁਰੂ ਜੀ ਨੇ ਇਵੇਂ ਸ੍ਰਿਸ਼ਟੀ ਪੈਦਾ ਕੀਤੀ ਹੈ। ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਉਸ ਪ੍ਰਭੂ ਵਾਹਿਗੁਰੂ ਜੀ ਦਾ ਦਰ ਘਰ ਦੱਸੋ ਕਿਹੋ ਜਿਹਾ ਹੈ, ਕਿਵੇਂ ਦਾ ਉਹਦਾ ਦਰ ਹੈ, ਕਿਵੇਂ ਦਾ ਉਹਦਾ ਘਰ ਹੈ, ਉਹਦੇ ਬਾਰੇ ਸਾਨੂੰ ਚਾਨਣਾ ਪਾਓ। ਮਹਾਰਾਜ ਕਿਰਪਾ ਕਰੋ, ਉਹਦੇ ਦਰ ਤੇ ਕੀ ਕੁਝ ਹੋ ਰਿਹਾ, ਮਹਾਰਾਜ ਸੱਚੇ ਪਾਤਸ਼ਾਹ ਇਹ ਸਾਨੂੰ ਦੱਸਣਾ ਕਰੋ। ਧੰਨ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਅੱਗੇ ਫਰਮਾਉਂਦੇ ਹਨ ਖਾਲਸਾ ਜੀ, ਮਹਾਰਾਜ ਕਹਿੰਦੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਇਹ ਸਿੱਧ ਲੋਕੋ, ਮੈਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰ ਦੀ ਭਾਈ ਕਿਹੋ ਜਿਹਾ ਵਰਣਨ ਕਰੀਏ ਉਹਦੇ ਘਰ ਦਾ ਤੇ ਕਿਹੋ ਜਿਹਾ ਵਰਣਨ ਕਰੀਏ ਉਹਦੇ ਦਰ ਦਾ। ਭਾਵ ਉਸ ਪ੍ਰਭੂ ਦਾ ਜਿਹੜਾ ਦਰ ਹੈ ਜਾਂ ਘਰ ਹੈ ਉਹ ਅਚਰਜ ਰੂਪ ਹੈ। ਉਸ ਦਰ ਘਰ ਦੀ ਖਾਲਸਾ ਜੀ ਮਹਿਮਾ ਨਹੀਂ ਕੀਤੀ ਜਾ ਸਕਦੀ। ਉਹ ਏਡਾ ਪਾਵਨ ਪਵਿੱਤਰ ਹੈ ਜਿੱਥੇ ਬੈਠ ਕੇ ਜਿਤ ਬਹਿ ਸਰਬ ਸਮਾਲੇ, ਜਿੱਥੇ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਜੀ ਸਾਰੇ ਜੀਵਾਂ ਦੀ ਖਾਲਸਾ ਜੀ ਸਾਂਭ ਸੰਭਾਲ ਕਰ ਰਿਹਾ, ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਸਾਰਿਆਂ ਨੂੰ ਸਭ ਕੁਝ ਪਹੁੰਚਾ ਰਿਹਾ। ਸੋ ਖਾਲਸਾ ਜੀ, ਇਹ ਜਿਹੜਾ ਦੋਹਰਾ ਆਪਾਂ ਪੜ੍ਹਦੇ ਹਾਂ ਸੋ ਦਰ ਕੇਹੇ ਵਾਲਾ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੀਨ ਦੁਨੀ ਦੇ ਮਾਲਕ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨ ਮਹਾਰਾਜ ਵਿੱਚ ਤਿੰਨ ਵਾਰ ਆਉਂਦਾ ਹੈ। ਇੱਕ ਵਾਰ ਖਾਲਸਾ ਜੀ ਰਹਿਰਾਸ ਵਿੱਚ ਆਉਂਦਾ ਹੈ ਆਰੰਭ ਵੇਲੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਨਮੁਖ ਮਹਾਰਾਜ ਨੇ ਉਚਾਰਨਾ ਕੀਤਾ ਹੈ। ਤੇ ਦੂਸਰਾ ਖਾਲਸਾ ਜੀ ਆਉਂਦਾ ਜਿਹੜਾ ਆਸਾ ਰਾਗ ਦੇ ਵਿੱਚ ਆਰੰਭ ਵਿੱਚ ਆਉਂਦਾ ਹੈ, ਤੇ ਉਹ ਖਾਲਸਾ ਜੀ ਉਹਦੇ ਵਿੱਚ ਥੋੜ੍ਹਾ ਜਿਹਾ ਲਗਾ ਮਾਤਰਾ ਦਾ ਭੇਦ ਹੈ, ਤੇ ਉਹ ਭੈਣ ਬੇਬੇ ਨਾਨਕੀ ਜੀ ਦੇ ਸਨਮੁਖ ਮਹਾਰਾਜ ਜੀਆਂ ਨੇ ਉਚਾਰਨਾ ਕੀਤਾ। ਤੇ ਤੀਸਰਾ ਖਾਲਸਾ ਜੀ ਜਿਹੜਾ ਸੋਦਰ ਹੈ ਇਹ ਜਪੁਜੀ ਸਾਹਿਬ ਵਾਲਾ, ਜਿਹੜਾ ਸਿੱਧਾਂ ਨਾਲ ਮਹਾਰਾਜ ਜੀਆਂ ਨੇ ਇਹ ਗੋਸ਼ਟੀ ਕੀਤਿਆਂ, ਪ੍ਰਸ਼ਨਾਂ ਉੱਤਰੀ ਕੀਤਿਆਂ ਖਾਲਸਾ ਜੀ ਇਹ ਉਚਾਰਨ ਕੀਤਾ ਹੈ। ਸੋ ਜਿਹੜਾ ਦਰ ਹੈ, ਦਰ ਦਾ ਮਤਲਬ ਕੀ ਹੈ? ਦਰ ਦਾ ਮਤਲਬ ਖਾਲਸਾ ਜੀ ਸਾਧ ਸੰਗਤ ਹੈ, ਦਰ ਦਾ ਮਤਲਬ ਸੰਸਾਰ ਵੀ ਹੈ, ਦਰ ਦਾ ਮਤਲਬ ਮੋਖ ਵੀ ਹੁੰਦਾ ਹੈ, ਦਰ ਦਾ ਮਤਲਬ ਗਿਆਨ ਵੀ ਹੁੰਦਾ ਹੈ। ਤੇ ਘਰ ਖਾਲਸਾ ਜੀ ਬੈਕੁੰਠ ਹੁੰਦਾ, ਘਰ ਦਾ ਮਤਲਬ ਪਰਲੋਕ ਵੀ ਹੁੰਦਾ, ਘਰ ਮਤਲਬ ਹਿਰਦਾ ਵੀ ਹੁੰਦਾ ਤੇ ਘਰ ਮਤਲਬ ਸਰੂਪ ਵੀ ਹੁੰਦਾ। ਸੋ ਮਹਾਰਾਜ ਜੀਆਂ ਨੇ ਘਰ ਦਾ ਮਤਲਬ ਆਤਮਾ ਸਰੂਪ ਵੀ ਦੱਸਿਆ ਹੈ। ਸੋ ਖਾਲਸਾ ਜੀ, ਇਹ ਵਾਹਿਗੁਰੂ ਜੀ ਦੇ ਦਰ ਬਾਰੇ ਕੀ ਵਰਣਨ ਕਰ ਸਕੀਏ? ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਦੇ ਦਰ ਉੱਤੇ ਕੀ ਕੁਝ ਹੋ ਰਿਹਾ, ਆਓ ਤੁਹਾਨੂੰ ਸਿੱਧੋ ਦੱਸੀਏ। ਮਹਾਰਾਜ ਕਹਿੰਦੇ ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਉੱਤੇ ਅਨੇਕਾਂ ਪ੍ਰਕਾਰ ਦੇ ਖਾਲਸਾ ਜੀ ਵਾਜੇ ਵੱਜ ਰਹੇ, ਅਣਗਿਣਤ ਹੀ ਵਾਜੇ ਵੱਜ ਰਹੇ। ਨਾਦ ਕਈ ਪ੍ਰਕਾਰ ਦੀਆਂ ਧੁਨਾਂ ਵੱਜ ਰਹੀਆਂ ਤੇ ਮਹਾਰਾਜ ਕਹਿੰਦੇ ਉਹਨਾਂ ਦੀ ਕੋਈ ਗਿਣਤੀ ਨਹੀਂ, ਇਹੋ ਜਿਹੀਆਂ ਸੁਰਾਂ ਨਿਕਲ ਰਹੀਆਂ ਤੇ ਪਤਾ ਨਹੀਂ ਕਿੰਨੇ ਕੁ ਉਹਨਾਂ ਸੁਰਾਂ ਨੂੰ ਵਜਾਉਣ ਵਾਲੇ ਨੇ, ਨਾਰਦ ਵਰਗੇ, ਤੂੰਬਰ ਵਰਗੇ ਖਾਲਸਾ ਜੀ ਇਹ ਜਿਹੜੇ ਵਜੰਤਰੀ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਅਗਿਣਤ ਹਿਸਾਬ ਨਹੀਂ ਲਾ ਸਕਦਾ, ਅਗਿਣਤੀ ਹੀ ਹਨ ਜਿਹੜੇ ਵਾਜੇ ਵੱਜ ਰਹੇ ਜਾਂ ਸੁਰਾਂ ਉੱਠ ਰਹੀਆਂ। ਕੇਤੇ ਰਾਗ ਪਰੀ ਸੋ ਕਹੀਅਨ ਕੇਤੇ ਗਾਵਣ ਹਾਰੇ। ਸਤਿਗੁਰੂ ਕਹਿੰਦੇ ਉਸ ਵਾਹਿਗੁਰੂ ਜੀ ਦੇ ਦਰ ਘਰ ਅੰਦਰ ਰਾਗ ਅਤੇ ਪਰੀ, ਭਾਵ ਕੇਤੇ ਰਾਗ ਪਰੀ, ਪਰੀ ਮਤਲਬ ਖਾਲਸਾ ਜੀ ਰਾਗਣੀਆਂ, ਆਪਣੇ ਪਰਿਵਾਰਾਂ ਸਮੇਤ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਸ ਗਾ ਰਹੇ, ਅਲਾਪ ਰਹੀਆਂ ਨੇ ਪਰਮੇਸ਼ਰ ਦੇ ਜਸ ਨੂੰ। ਤੇ ਕਿੰਨੇ ਹੀ ਉਹਨਾਂ ਰਾਗ ਰਾਗਣੀਆਂ ਨੂੰ ਗਾਉਣ ਵਾਲੇ ਹਾ ਹਾ ਹੂ ਹੂ ਆਦਿਕ ਖਾਲਸਾ ਜੀ ਗੰਧਰਵ ਹਨ, ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੀ ਸਿਫਤੀ ਨੂੰ ਉਹਦੇ ਦਰ ਘਰ ਵਿੱਚ ਬੈਠ ਕੇ ਗਾ ਰਹੇ। ਮਹਾਰਾਜ ਅੱਗੇ ਫਰਮਾਉਂਦੇ, ਗਾਵੈ ਤੋਹਣੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਸਤਿਗੁਰੂ ਜੀ ਕਹਿੰਦੇ ਸਿੱਧ ਲੋਕੋ, ਪਵਨ ਪਾਣੀ ਤੇ ਅਗਨੀ ਇਹ ਤਿੰਨੋਂ ਤੱਤ ਜਾਂ ਪੰਜੋ ਤੱਤ ਉਸ ਵਾਹਿਗੁਰੂ ਜੀ ਨੂੰ ਗਾ ਰਹੇ ਨੇ। ਤੇ ਇਹ ਤਿੰਨਾਂ ਤੱਤਾਂ ਦਾ ਭਾਵ ਵੀ ਇੱਥੇ ਦੱਸਿਆ ਹੈ ਖਾਲਸਾ ਜੀ। ਤ੍ਰੈ ਗੁਣੀ ਜੀਵ ਜਿੱਦਾਂ ਤਿੰਨ ਦੇਵਤੇ ਹੋਏ, ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਸ਼ਿਵ ਜੀ ਜੀ, ਇਹ ਵੀ ਤੇਰੇ ਜਸ ਨੂੰ ਵਾਹਿਗੁਰੂ ਜੀ ਉਹਦੇ ਦਰ ਵਿੱਚ, ਉਹਦੇ ਦਰ ਘਰ ਨੂੰ ਗਾ ਰਹੇ, ਉਹਦੀ ਮਹਿਮਾ ਨੂੰ ਗਾ ਰਹੇ। ਗਾਵੇ ਰਾਜਾ ਧਰਮ ਦੁਆਰੇ। ਦੁਆਰੇ ਮਤਲਬ ਖਾਲਸਾ ਜੀ ਦਰ ਹੁੰਦਾ, ਆਰੇ ਮਤਲਬ ਖੜਾ। ਭਾਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਧਰਮ ਰਾਜਾ ਹੈ ਸਾਰੇ ਜੀਵਾਂ ਦਾ ਖਾਲਸਾ ਜੀ ਨਿਆਂ ਕਰਦਾ ਹੈ। ਮਹਾਰਾਜ ਕਹਿੰਦੇ ਉਹ ਵੀ ਉਸ ਪਰਮੇਸ਼ਰ ਦੇ ਦਰ ਉੱਤੇ ਖੜਾ ਉਹਦੇ ਜਸ ਨੂੰ ਗਾ ਰਿਹਾ ਹੈ। ਗਾਵਹਿ ਚਿੱਤ ਗੁਪਤ ਲਿਖ ਜਾਣੈ ਹੈ, ਲਿਖ ਲਿਖ ਧਰਮ ਵਿਚਾਰੇ। ਸਤਿਗੁਰੂ ਕਹਿੰਦੇ ਚਿੱਤਰ ਗੁਪਤ ਜਿਹੜੀਆਂ ਦੋ ਸ਼ਕਤੀਆਂ ਖਾਲਸਾ ਜੀ ਜੀਵ ਦੇ ਨਾਲ ਹਮੇਸ਼ਾ ਰਹਿੰਦੀਆਂ, ਜਿਹੜਾ ਜੀਵ ਦੇ ਮੰਦੇ ਤੇ ਚੰਗੇ ਕਰਮਾਂ ਨੂੰ ਲਿਖਦੀਆਂ ਹਨ, ਤੇ ਉਹ ਜਿਹੜਾ ਲਿਖਿਆ ਹੋਇਆ ਖਾਲਸਾ ਜੀ ਕਰਮ ਹੁੰਦਾ ਫਿਰ ਧਰਮ ਰਾਜੇ ਦੀ ਕਚਹਿਰੀ ਅੱਗੇ ਜਾਂਦਾ ਲੇਖਾ ਬਣ ਕੇ, ਹਿਸਾਬ ਬਣ ਕੇ, ਫਿਰ ਉਸ ਹਿਸਾਬ ਨਾਲ ਧਰਮ ਰਾਜਾ ਨਿਆਂ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਚਿੱਤ ਗੁਪਤ ਵੀ ਜਿਹੜੇ ਲਿਖ ਲਿਖ ਕੇ ਤੇ ਜਿਨ੍ਹਾਂ ਨੂੰ ਧਰਮ ਰਾਜਾ ਵਿਚਾਰ ਰਿਹਾ ਹੈ, ਉਹ ਵੀ ਮਹਾਰਾਜ ਜੀ ਤੁਹਾਡੇ ਦਰ ਘਰ ਨੂੰ ਗਾ ਰਹੇ ਨੇ, ਤੁਹਾਡੇ ਦਰ ਘਰ ਦਾ ਜਸ ਗਾ ਰਹੇ ਨੇ। ਜਿਹੜਾ ਆਪਣੀ ਲਿਖ ਲਿਖ ਵਿਚਾਰੇ ਮਹਾਰਾਜ ਨੇ ਲਿਖਿਆ, ਲਿਖੀ ਲਿਖਤ ਨੂੰ ਧਰਮ ਰਾਜਾ ਜਿੱਥੇ ਵਿਚਾਰਦਾ ਹੈ, ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਜਸ ਨੂੰ ਗਾਉਂਦਾ ਹੈ। ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਸ਼ਿਵਜੀ ਵਰਗੇ ਈਸਰ ਖਾਲਸਾ ਜੀ ਸ਼ਿਵਜੀ ਭਗਵਾਨ, ਅੱਗੇ ਬਰਮਾ ਬ੍ਰਹਮਾ ਜੀ ਤੇ ਦੇਵੀ ਖਾਲਸਾ ਜੀ ਇੱਥੇ ਪ੍ਰਕਰਨ ਅਨੁਸਾਰ ਵਿਸ਼ਨੂੰ ਭਗਵਾਨ ਦਾ ਵੀ ਨਾਮ ਲਿਖਿਆ ਹੈ। ਜਾਂ ਖਾਲਸਾ ਜੀ ਦੇਵੀ ਰੂਪ ਭਾਵ ਜਿੰਨੀਆਂ ਦੇਵੀਆਂ ਨੌ ਲੱਖ ਦੇਵੀ ਮੰਨੀ ਹੈ, ਉਹ ਸਾਰੀ ਵਾਹਿਗੁਰੂ ਜੀ ਸੋਹਣ ਸਦਾ ਸਵਾਰੇ, ਉਹ ਤੁਹਾਡੇ ਜਸ ਨੂੰ ਸਵਾਰ ਸਵਾਰ ਕੇ ਗਾ ਰਹੀਆਂ ਮਹਾਰਾਜ, ਸੋਭਾ ਪਾ ਰਹੀਆਂ, ਤੁਹਾਡੇ ਦਰ ਘਰ ਦੀ ਸਿਫਤ ਕਰਦੇ ਆ ਮਹਾਰਾਜ, ਤੁਹਾਡੇ ਦਰ ਘਰ ਦੀ ਉਹ ਵੀ ਸਿਫਤ ਕਰ ਰਹੀਆਂ। ਗਾਵਹਿ ਇੰਦ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਵਰਗੇ ਖਾਲਸਾ ਜੀ ਜਿਹੜਾ ਦੇਵਤਿਆਂ ਦਾ ਪਾਤਸ਼ਾਹ ਹੈ, ਇੰਦਾਸਣ ਇੰਦਰ ਦੇ ਤਖਤ ਤੇ ਬੈਠ ਕੇ, ਭਾਵ ਆਪਣੇ ਤਖਤ ਤੇ ਬੈਠ ਕੇ ਦੇਵਤਿਆਂ ਦਰ ਨਾਲੇ ਜਿਹੜੇ ਖਾਲਸਾ ਜੀ ਹੋਰ ਦੇਵਤੇ ਨੇ ਉਹਨਾਂ ਨਾਲ ਰਲ ਕੇ ਮਹਾਰਾਜ ਤੁਹਾਡੇ ਦਰ ਘਰ ਦੀ ਸਿਫਤ ਕਰ ਰਿਹਾ, ਤੁਹਾਡੀ ਸਿਫਤ ਕਰ ਰਿਹਾ ਸੱਚੇ ਪਾਤਸ਼ਾਹ। ਗਾਵਹਿ ਸਿੱਧ ਸਮਾਧੀ ਅੰਦਰ।
ਗਾਵਣ ਸਾਧ ਵਿਚਾਰੇ। ਇਹ ਸਿੱਧ ਲੋਕੋ ਜਿਹੜੇ ਸਿੱਧ ਨੇ ਸਮਾਧੀਆਂ ਲਾ ਕੇ ਬੈਠੇ ਹਨ, ਉਹ ਵੀ ਉਸ ਵਾਹਿਗੁਰੂ ਜੀ ਦੇ ਜਸ ਨੂੰ ਗਾਉਂਦੇ ਨੇ, ਉਹਦੇ ਦਰ ਘਰ ਦੀ ਮਹਿਮਾ ਨੂੰ ਗਾਉਂਦੇ ਹਨ। ਗਾਵਣ ਸਾਧ ਵਿਚਾਰੇ, ਜਿਹੜੇ ਖਾਲਸਾ ਜੀ ਨਿਸ਼ਕਪਟ ਸੁਭਾਅ ਵਾਲੇ ਗਰੀਬੜੇ ਸਾਧ ਹਨ, ਜਿਹੜੇ ਗਰੀਬ ਗੁਰਬੇ ਭਾਵ ਕਿਸੇ ਪ੍ਰਕਾਰ ਦਾ ਕਿਸੇ ਨਾਲ ਲੈਣ ਦੇਣ ਨਹੀਂ ਤੇ ਠੰਡੇ ਸੁਭਾਅ ਦੇ, ਉਹ ਵਿਚਾਰੇ ਸਾਧ ਵੀ ਮਹਾਰਾਜ ਅਕਾਲ ਪੁਰਖ ਦੇ ਜਸ ਨੂੰ ਗਾਉਂਦੇ ਹਨ, ਉਹਦੇ ਦਰ ਘਰ ਦੀ ਮਹਿਮਾ ਨੂੰ ਗਾਉਂਦੇ ਹਨ। ਇੱਥੇ ਮਹਾਰਾਜ ਜੀ ਸਿੱਧਾਂ ਨੂੰ ਦੱਸ ਰਹੇ ਖਾਲਸਾ ਜੀ ਵੀ ਉਹਦਾ ਦਰ ਕਿਹੋ ਜਿਹਾ ਹੈ। ਉਹਦੇ ਦਰ ਨੂੰ ਇੰਨੇ ਜਾਣੇ ਗਾ ਰਹੇ ਨੇ, ਉਹਦਾ ਭੇਦ ਨਹੀਂ ਕੋਈ ਪਾ ਸਕਦਾ, ਉਹਦਾ ਦਰ ਅਚਰਜ ਹੈ, ਉਹਦੀ ਸੋਭਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਰਣਨ ਨਹੀਂ ਕੀਤੀ ਜਾ ਸਕਦੀ। ਸਤਿਗੁਰ ਕਹਿੰਦੇ ਗਾਵੈ ਜਤੀ ਸਤੀ ਸੰਤੋਖੀ, ਮਾਫ ਕਰਨਾ ਵਾਹਿਗੁਰੂ ਜੀ, ਗਾਵਣ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਜਤੀ ਖਾਲਸਾ ਜੀ ਜਿਹੜੇ ਬ੍ਰਹਮਚਾਰੀ ਹੁੰਦੇ, ਜਿਵੇਂ ਲక్ష్ਮਣ ਹੋਇਆ, ਤੇ ਸਤੀ ਖਾਲਸਾ ਜੀ ਜਿਹੜੇ ਸਤ ਪ੍ਰਤੱਗੀ ਹੁੰਦੇ, ਆਪਣੇ ਬਚਨ ਤੇ ਰਹਿਣ ਵਾਲੇ। ਜਿਹੜੇ ਜਤੀ ਹੁੰਦੇ ਖਾਲਸਾ ਜੀ, ਇਹ ਅੱਠ ਪ੍ਰਕਾਰ ਦੇ ਕਾਮ ਨੂੰ ਜਿੱਤਣ ਵਾਲੇ ਹੁੰਦੇ ਆ। ਕਾਮ ਅੱਠ ਪ੍ਰਕਾਰ ਤਰ੍ਹਾਂ ਵਿਆਪਦਾ ਹੈ, ਸਾਰੇ ਨੂੰ ਜਿੱਤ ਚੁੱਕੇ ਹੁੰਦੇ ਆ। ਤੇ ਅੱਗੇ ਸੰਤੋਖੀ ਜਿਹੜੇ ਸੰਤੋਖ ਸਬਰ ਸ਼ੁਕਰ ਖਾਲਸਾ ਜੀ ਕਰਕੇ ਜਿਹੜੇ ਉਹਦੇ ਧਾਰਨੀ ਪੁਰਸ਼ ਹੁੰਦੇ ਆ, ਉਹ ਸਾਰੇ ਹੀ ਮਹਾਰਾਜ ਤੇਰੇ ਜਸ ਨੂੰ ਗਾ ਰਹੇ। ਗਾਵੈ ਵੀਰ ਕਰਾਰੇ, ਵੀ ਵੀਰ ਕਰਾਰੇ ਮਤਲਬ ਤਗੜੇ, ਕਰਾਰੇ ਦਾ ਮਤਲਬ ਤਗੜਾ, ਤਗੜੇ ਯੋਧੇ ਬਲੀ, ਤਗੜੇ ਬਹਾਦਰ ਸੂਰਮੇ, ਜਿਵੇਂ ਖਾਲਸਾ ਜੀ ਅਰਜਨ ਵਰਗੇ, ਭੀਮ ਵਰਗੇ, ਜਿਹਦੇ ਬਾਰੇ ਕਲਗੀਧਰ ਸਵਾਮੀ ਜੀ ਨੇ ਖੜਗ ਸਿੰਘ ਲਿਖਿਆ ਹੈ। ਖਾਲਸਾ ਜੀ ਇਹ ਸਾਰੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਜਸ ਦੇ ਉਹਦੇ ਦਰ ਘਰ ਨੂੰ ਗਾਉਂਦੇ ਹਨ। ਤੇ ਜਿਵੇਂ ਖਾਲਸਾ ਜੀ ਵੀਰ ਕਰਾਰੇ ਦਾ ਮਤਲਬ ਜਿਹੜੇ ਬਵੰਜਾ ਵੀਰ ਨੇ ਅਕਾਲ ਪੁਰਖ ਵਾਹਿਗੁਰੂ ਦੇ ਸਾਜ ਸਾਜੇ ਹੋਏ, ਜਾਂ ਖਾਲਸਾ ਜੀ ਹਨੂਮਾਨ ਜੀ ਹੋਏ, ਜਾਂ ਭੈਰੋ ਹੋਇਆ, ਇਹ ਵੱਡੇ ਜਿਹੜੇ ਬਲੀ ਨੇ, ਇਹ ਸਾਰੇ ਮਹਾਰਾਜ ਦੇ ਅਕਾਲ ਪੁਰਖ ਦੇ ਜਸ ਨੂੰ ਗਾਉਣ ਵਾਲੇ ਹਨ। ਗਾਵਣ ਪੰਡਤ ਪੜਨ ਰਖੀ ਸੁਰ, ਜੁਗ ਜੁਗ ਵੇਦਾ ਨਾਲੇ। ਸਤਿਗੁਰੂ ਜੀ ਕਹਿੰਦੇ ਵੇਦ ਪੜ੍ਹਨ ਵਾਲੇ ਜਿਹੜੇ ਪੰਡਤ ਨੇ, ਜਿਹੜੇ ਜੁਗ ਜੁਗ ਦੇ ਵੇਦ ਭਾਵ ਕੱਲੇ ਕੱਲੇ ਯੁੱਗ ਦੇ ਵੇਦ ਨੂੰ ਪੜ੍ਹਨ ਵਾਲੇ, ਰਖੀਸਰ ਵੱਡੇ ਰਿਖੀ ਤੇ ਵੈਦਿਕ ਰਿਖੀ ਵਰਗੇ ਖਾਲਸਾ ਜੀ, ਇਹ ਸਾਰੇ ਮਹਾਰਾਜ ਜੀ ਤੇਰੇ ਜਸ ਨੂੰ, ਤੇਰੇ ਦਰ ਘਰ ਦੀ ਸਿਫਤ ਨੂੰ ਗਾ ਰਹੇ ਹਨ। ਗਾਵਹਿ ਮੋਹਣੀਆਂ ਮਨ ਮੋਹਨ ਸ਼ੁਰਗਾ ਮਛ ਪਇਆਲੇ। ਮਹਾਰਾਜ ਜੀ ਕਹਿੰਦੇ ਮਨ ਨੂੰ ਮੋਹਣ ਕਰਨ, ਮੋਹ ਲੈਣ ਵਾਲੀਆਂ ਸਵਰਗ ਸਵਰਗ ਲੋਕ ਦੀਆਂ ਜਿਹੜੀਆਂ ਬੀਬੀਆਂ ਜਾਂ ਲੋਕ ਨੇ, ਤੇ ਖਾਲਸਾ ਜੀ ਮੱਛ ਮੱਛ ਮਤਲਬ ਮਾਤ ਲੋਕ ਤੇ ਪਤਾਲ ਲੋਕ ਦੀਆਂ ਮੋਹਣੀਆਂ ਇਸਤਰੀਆਂ ਜਿਹੜੀਆਂ, ਉਹ ਵੀ ਸੱਚੇ ਪਾਤਸ਼ਾਹ ਜੀ ਤੁਹਾਡੇ ਜਸ ਨੂੰ ਗਾ ਰਹੀਆਂ ਹਨ। ਗਾਵਣ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ। ਇਹ ਵਾਹਿਗੁਰੂ ਜੀ ਜਿਹੜਾ ਖੀਰ ਸਮੁੰਦਰ ਖਾਲਸਾ ਜੀ ਰਿੜਕਿਆ ਸੀ ਤੇ ਉਹਦੇ ਵਿੱਚੋਂ ਚੌਦਾਂ ਰਤਨ ਨਿਕਲੇ ਸਨ, ਉਹ ਰਤਨ ਵੀ ਮਹਾਰਾਜ ਜੀ ਤੇਰੇ ਉਪਾਏ ਹੋਏ ਹਨ, ਤੇਰੀ ਸੋਭਾ ਨੂੰ ਗਾ ਰਹੇ ਹਨ ਸੱਚੇ ਪਾਤਸ਼ਾਹ। ਅੜਸਠ ਤੀਰਥ ਨਾਲੇ ਜਿਹੜੇ ਅਠਾਹਠ ਤੀਰਥ ਹਨ ਹਿੰਦੂਆਂ ਨੇ ਮੰਨੇ ਖਾਲਸਾ ਜੀ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪੋ ਆਪਣੇ ਮਹਾਤਮ ਨਾਲ ਤੇਰੇ ਜਸ ਨੂੰ ਗਾ ਰਹੇ ਹਨ। ਗਾਵਾਹੇ ਜੋਧ ਮਹਾਬਲ ਸੂਰਾ, ਗਾਵਾਹੇ ਖਾਣੀ ਚਾਰੇ। ਮਹਾਰਾਜ ਅਕਾਲ ਪੁਰਖ ਜੀ ਜੋਧ ਗਾਵੈ ਜੋਧ, ਜੋਧ ਮਤਲਬ ਖਾਲਸਾ ਜੀ ਰਥੀ, ਤੇ ਮਹਾਬਲ ਜਿਹੜਾ ਮਹਾਬਲੀ ਖਾਲਸਾ ਜੀ ਉਹ ਮਹਾਰਥੀ, ਤੇ ਅੱਗੇ ਸੂਰਾ, ਸੂਰਾ ਭਾਵ ਆਤਰਥੀ, ਜਿਹੜੇ ਸਿਰੇ ਦੇ ਸੂਰਮੇ ਹਨ ਉਹ ਵੀ ਸੱਚੇ ਪਾਤਸ਼ਾਹ ਤੇਰੇ ਜਸ ਨੂੰ ਗਾ ਰਹੇ ਹਨ।
ਸਰੀਰ, ਇੰਦਰੀਏ ਤੇ ਮਨ ਤੇ ਫਤਿਹ ਪ੍ਰਾਪਤ ਕਰਨ ਵਾਲੇ ਜਿਹਦੇ ਸੰਤ ਸੂਰਮੇ, ਉਹ ਵੀ ਖਾਲਸਾ ਜੀ ਮਹਾਂਬਲੀ ਸੂਰਮੇ ਯੋਧੇ, ਉਹ ਵੀ ਮਹਾਰਾਜ ਤੇਰੇ ਜਸ ਨੂੰ ਗਾ ਰਹੇ। ਗਾਵੈ ਖਾਣੀ ਚਾਰੇ, ਜਿਹੜੀਆਂ ਚਾਰੇ ਖਾਣੀਆਂ ਹਨ ਖਾਲਸਾ ਜੀ, ਅੰਡਜ, ਜੇਰਜ, ਸੇਤਜ ਤੇ ਉਤਭੁਜ। ਮਹਾਰਾਜ ਕਹਿੰਦੇ ਇਹਨਾਂ ਸਾਰੀਆਂ ਹੀ ਖਾਣੀਆਂ ਦੇ ਜੀਵ ਤੇਰੇ ਜਸ ਨੂੰ ਸੱਚੇ ਪਾਤਸ਼ਾਹ ਜੀ ਗਾਉਂਦੇ ਹਨ। ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ। ਹੇ ਵਾਹਿਗੁਰੂ ਜੀ, ਸਾਰੇ ਬ੍ਰਹਮੰਡ, ਮੰਡਲ ਭਾਵ ਗ੍ਰਹਿ ਤੇ ਵਰਭੰਡਾ ਖਾਲਸਾ ਜੀ, ਇਹ ਖੰਡ ਜਿਹੜੇ ਲੋਕ ਜਿੱਥੇ ਵਸਦੇ, ਧਰਤੀ ਦੇ ਵੱਖ-ਵੱਖ ਭਾਗ ਇਹ ਵੀ ਤੇ ਇਹਨਾਂ ਵਿੱਚ ਵਸਣ ਵਾਲੇ ਜੀਵ, ਇਹ ਸਾਰੇ ਵਾਹਿਗੁਰੂ ਜੀ ਤੇਰੇ ਜਸ ਨੂੰ ਗਾਉਂਦੇ ਹਨ। ਕਰ ਕਰ ਰੱਖੇ ਧਾਰੇ। ਹੇ ਵਾਹਿਗੁਰੂ ਜੀ, ਜਿਨ੍ਹਾਂ ਨੂੰ ਤੁਸੀਂ ਪੈਦਾ ਕਰਕੇ ਤੇ ਵੱਖੋ ਵੱਖਰੇ ਸਥਾਨਾਂ ਤੇ ਟਿਕਾ ਕੇ ਰੱਖਿਆ ਹੋਇਆ, ਮਹਾਰਾਜ ਆਪਣੀ ਮੌਜ ਵਿੱਚ ਹੀ ਸਾਜਿਆ ਹੋਇਆ, ਕਿਸੇ ਨੂੰ ਕਿਤੇ ਰੱਖਿਆ, ਕਿਸੇ ਨੂੰ ਕਿਤੇ ਰੱਖਿਆ, ਸਾਰੇ ਤੇਰੇ ਜਸ ਨੂੰ ਗਾਉਂਦੇ ਹਨ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਵਾਹਿਗੁਰੂ, ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਰਸਾਲੇ, ਭਗਤ ਰਸਾਲੇ ਭਾਵ ਰਸਾਂ ਦੇ ਘਰ ਵਾਹਿਗੁਰੂ ਨੂੰ ਪਾਉਣ ਵਾਲੇ, ਜਾਂ ਖਾਲਸਾ ਜੀ ਭਗਤ ਰਸਾਲੇ ਜਿਹੜੇ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਪ੍ਰੇਮ ਵਿੱਚ ਰੰਗੇ ਹੋਏ ਤੇਰੇ ਜਸ ਨੂੰ ਗਾਉਂਦੇ ਹਨ, ਰਸਾਂ ਨਾਲ ਭਰ ਚੁੱਕੇ ਹਨ ਵਾਹਿਗੁਰੂ ਤੇਰੇ ਤੂੰ, ਕਿਉਂਕਿ ਤੂੰ ਰਸਾਂ ਦਾ ਘਰ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਨਾਮ ਰਸੀਏ ਹੋ ਕੇ ਉਹ ਭਗਤ ਬਣ ਗਏ ਹਨ, ਸੁੰਦਰ ਬਣ ਗਏ ਹਨ, ਉਹ ਵੀ ਤੈਨੂੰ ਗਾਉਂਦੇ ਹਨ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮਹਾਰਾਜ ਤੈਨੂੰ ਕਿੰਨੇ ਕੁ ਜੀਵ ਜੰਤ ਗਾਉਂਦੇ ਨੇ, ਤੇਰੇ ਜਸ ਗਾਉਂਦੇ ਨੇ, ਮੇਰੇ ਚਿੱਤ ਵਿੱਚ ਨਹੀਂ। ਸੇ ਮੈਂ ਚਿੱਤ ਨ ਆਵਣ, ਮਹਾਰਾਜ ਮੇਰੇ ਚਿੱਤ ਵਿੱਚ ਯਾਦ ਨਹੀਂ ਆ ਰਹੇ। ਗੁਰੂ ਨਾਨਕ ਸਾਹਿਬ ਮਹਾਰਾਜ ਫਰਮਾਉਂਦੇ ਮੈਂ ਉਹਨਾਂ ਦੀ ਕੀ ਵਿਚਾਰ ਕਰ ਸਕਦਾ ਹਾਂ, ਭਾਵ ਮੇਰੀ ਸਮਝ ਤੋਂ ਬਾਹਰ ਹਨ ਸੱਚੇ ਪਾਤਸ਼ਾਹ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ, ਆਪ ਜੀ ਵਰਗਾ ਹੋਰ ਕੋਈ ਨਹੀਂ। ਸਿੱਧ ਲੋਕਾਂ ਨੂੰ ਮਹਾਰਾਜ ਦੱਸ ਰਹੇ ਕਿ ਹੇ ਸਿੱਧ ਲੋਕੋ, ਸੋਈ ਸੋਈ ਸਦਾ ਸੱਚ ਸਾਹਿਬ, ਉਹ ਹਮੇਸ਼ਾ ਪਰਮੇਸ਼ਰ ਰਹਿਣ ਵਾਲਾ ਸੱਚਾ ਸਾਹਿਬ ਹੈ, ਉਹ ਸਦਾ ਹੀ ਸੱਚਾ ਹੈ। ਉਹ ਪਿੱਛੇ ਵੀ ਸੱਚਾ ਸੀ ਤੇ ਮਹਾਰਾਜ ਕਹਿੰਦੇ ਅੱਗੇ ਆਉਣ ਵਾਲੇ ਵਰਤ ਵਰਤਮਾਨ ਕਾਲ ਵਿੱਚ ਵੀ, ਜੋ ਭਵਿੱਖ ਵਿੱਚ ਵੀ ਖਾਲਸਾ ਜੀ ਉਹ ਸੱਚਾ ਹੀ ਹੋਵੇਗਾ। ਉਹ ਮਹਾਰਾਜ ਦੀ ਮਹਿਮਾ ਦੀ ਵਡਿਆਈ ਦੀ ਖਾਲਸਾ ਜੀ ਮਹਿਮਾ ਨਹੀਂ ਕੀਤੀ ਜਾ ਸਕਦੀ। ਸਾਚਾ ਸਾਚੀ ਨਾਈ, ਜਿੱਡਾ ਵੱਡਾ ਉਹ ਆਪ ਸੱਚਾ ਹੈ, ਉਹ ਤੋਂ ਵੱਡਾ ਉਹਦਾ ਨਾਮ ਸੱਚਾ ਹੈ, ਉਹਦੀ ਵਡਿਆਈ ਸੱਚੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਜਿਹਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਇਹ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ। ਹੈ ਭੀ ਹੋਸੀ, ਉਹ ਪਰਮੇਸ਼ਰ ਵਾਹਿਗੁਰੂ ਹੈ ਵੀ ਤੇ ਹੋਸੀ ਖਾਲਸਾ ਜੀ ਰਵੇਗਾ ਵੀ ਭਵਿੱਖਤ ਕਾਲ ਵਿੱਚ। ਜਾਏ ਨਾ ਜਾਸੀ, ਜਾਏ ਦਾ ਮਤਲਬ ਪੈਦਾ ਨਹੀਂ ਕੀਤਾ ਹੋਇਆ ਤੇ ਜਾਸੀ ਦਾ ਮਤਲਬ ਮਰ ਨਹੀਂ ਸਕਦਾ। ਉਹ ਪਰਮੇਸ਼ਰ ਵਾਹਿਗੁਰੂ ਤ੍ਰੈ ਕਾਲ ਅਬਾਧ ਰੂਪ ਹੈ ਖਾਲਸਾ ਜੀ। ਉਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦਾ ਮਾਲਕ ਉਹ ਨਾ ਖਾਲਸਾ ਜੀ ਪੈਦਾ ਹੋਇਆ ਤੇ ਨਾ ਮਰੇਗਾ। ਸੋ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਹੇ ਵਾਹਿਗੁਰੂ ਜੀ ਨੇ ਆਪਣੀ ਮਾਇਆ, ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਹੜੀ ਆਪਣੀ ਮਾਇਆ ਹੈ ਉਹ ਆਪ ਹੀ ਆਪਣੀ ਸ੍ਰਿਸ਼ਟੀ ਉਹਦੇ ਨਾਲ ਪੈਦਾ ਕੀਤੀ ਹੈ। ਤੇ ਅਨੇਕ ਪ੍ਰਕਾਰ ਜਿਨਸੀ ਭਾਵ ਨਸਲਾਂ, ਜਿੱਦਾਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਨਾ ਜਿਨਸ, ਖਾਲਸਾ ਜੀ ਉਹੀ ਜਿਨਸੀ ਇੱਥੇ ਲਿਖਿਆ ਕਿ ਵੱਖ-ਵੱਖ ਪ੍ਰਕਾਰ ਦੀਆਂ ਜਿਹੜੀਆਂ ਨਸਲਾਂ ਹੈ, ਰੰਗੀ ਰੰਗੀ ਭਾਤੀ, ਉਹ ਵਾਹਿਗੁਰੂ ਜੀ ਨੇ ਭਾਂਤ ਭਾਂਤ ਦੀ ਤਰ੍ਹਾਂ ਤਰ੍ਹਾਂ ਦੀ ਖਾਲਸਾ ਜੀ ਵੰਨ ਸਵੰਨੀ ਇਹ ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਹੈ, ਵੰਨ ਸਵੰਨੀਆਂ ਨਸਲਾਂ ਪੈਦਾ ਕੀਤੀਆਂ ਹਨ। ਮਾਇਆ ਜਿਹਨੂੰ ਪਾਈ, ਜਿਸ ਪਰਮੇਸ਼ਰ ਨੇ ਆਪਣੀ ਸ਼ਕਤੀ ਦੁਆਰਾ ਸ੍ਰਿਸ਼ਟੀ ਪੈਦਾ ਕੀਤੀ ਹੈ, ਭਾਵ ਮਾਇਆ ਨਾਲ ਪੈਦਾ ਕੀਤੀ ਹੈ, ਉਹ ਵੀ ਤੇਰੇ ਦਰ ਘਰ ਦੀ ਖਾਲਸਾ ਜੀ ਮਹਿਮਾ ਨੂੰ ਗਾਉਂਦੇ ਹਨ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਉਹ ਵਾਹਿਗੁਰੂ ਆਪਣੇ ਸੰਸਾਰ ਨੂੰ ਪੈਦਾ ਕਰ ਕਰਕੇ ਆਪ ਹੀ ਵੇਖ ਰਿਹਾ ਤੇ ਖਾਲਸਾ ਜੀ ਉਹਦੀ ਨਿਗਰਾਨੀ ਰੱਖ ਰਿਹਾ, ਉਹਦੀ ਆਪਣੀ ਮੌਜ ਹੈ, ਉਹਦੀ ਆਪਣੀ ਵਡਿਆਈ ਹੈ, ਆਪਣੀ ਇੱਛਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਜੋ ਤਿਸ ਭਾਵੈ, ਸਿੱਧ ਲੋਕੋ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜੋ ਭਾਉਂਦਾ ਹੈ ਉਹ ਆਪਣੇ ਦਰ ਘਰ ਵਿੱਚ ਬੈਠ ਕੇ ਕਰਦਾ ਹੈ। ਸੋਈ ਕਰਸੀ, ਉਹੀ ਕੁਝ ਕਰਦਾ ਹੈ, ਹੁਕਮ ਨਾ ਕਰਨਾ ਜਾਈ। ਉਹਨੂੰ ਕੋਈ ਹੁਕਮ ਨਹੀਂ ਕਰ ਸਕਦਾ, ਉਹਨੂੰ ਕੋਈ ਇਹ ਨਹੀਂ ਕਹਿ ਸਕਦਾ ਤੂੰ ਇਹ ਨਹੀਂ ਕੀਤਾ ਰੱਬਾ ਐਂ ਕਰਨਾ, ਜਿੱਦਾਂ ਸੰਸਾਰ ਦੇ ਲੋਕ ਕਹਿ ਦਿੰਦੇ ਰੱਬਾ ਤੂੰ ਆਹ ਕਿਉਂ ਕਰਤਾ, ਤੈਨੂੰ ਆਹ ਕਰਨਾ ਚਾਹੀਦਾ ਸੀ। ਮਹਾਰਾਜ ਕਹਿੰਦੇ ਹੁਕਮ ਨਾ ਕਰਨਾ ਜਾਈ, ਉਹਦੇ ਅੱਗੇ ਕਿਸੇ ਦਾ ਹੁਕਮ ਨਹੀਂ ਚੱਲਦਾ, ਉਹ ਆਪਣੀ ਇੱਛਾ ਤੇ ਆਪਣੀ ਮੌਜ ਦਾ ਖਾਲਸਾ ਜੀ ਮਾਲਕ ਹੈ। ਸੋ ਪਾਤਸ਼ਾਹੋ ਸਾਹਾਪਤ ਸਾਹਿਬ ਨਾਨਕ ਰਹਿਣ ਰਜਾਈ। ਹਜੂਰ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ, ਸਿੱਧ ਲੋਕੋ, ਸੋ ਪਾਤਸ਼ਾਹੋ, ਉਹ ਸਾਰਿਆਂ ਪਾਤਸ਼ਾਹਾਂ ਦਾ ਪਾਤਸ਼ਾਹ, ਬਾਦਸ਼ਾਹ, ਸ਼ਹਿਨਸ਼ਾਹ ਹੈ। ਉਹਦੇ ਉਹਦੇ ਅੱਗੇ ਖਾਲਸਾ ਜੀ ਕੋਈ ਖੜ ਨਹੀਂ ਸਕਦਾ। ਵੱਡੇ ਵੱਡੇ ਦੇਵਤੇ ਖਾਲਸਾ ਜੀ, ਵੱਡਾ ਦੇਵਤਾ ਦੇਵ ਦੇਵਤਿਆਂ ਦਾ ਰਾਜਾ ਮੰਨਿਆ ਜਾਂਦਾ ਇੰਦਰ। ਮਹਾਰਾਜ ਕਹਿੰਦੇ ਅਕਾਲ ਪੁਰਖ ਦੇ ਚਰਨਾਂ ਤੇ ਢਹਿ ਪੈਂਦਾ ਹੈ। ਐਸਾ ਦਾਤਾ, ਐਡਾ ਪਾਤਸ਼ਾਹ, ਸ਼ਹਿਨਸ਼ਾਹ ਅਕਾਲ ਪੁਰਖ ਵਾਹਿਗੁਰੂ ਹੈ। ਨਾਨਕ ਰਹਿਣ ਰਜਾਈ, ਸਾਨੂੰ ਸਾਰਿਆਂ ਨੂੰ ਉਹਦੀ ਰਜਾ ਵਿੱਚ ਚੱਲਣਾ ਚਾਹੀਦਾ ਹੈ। ਉਹਦਾ ਦਰ ਘਰ ਏਡਾ ਬੇਅੰਤ ਹੈ, ਸਾਰਾ ਸੰਸਾਰ ਉਹਦੇ ਦਰ ਘਰ ਦੀ ਮਹਿਮਾ ਨੂੰ ਲੋਚਦਾ ਹੈ। ਸੋ ਸਿੱਧਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਵੱਡੀ ਖਾਲਸਾ ਜੀ ਮਹਿਮਾ ਸੁਣਾਉਣਾ ਕੀਤੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਦੀ, ਜਿੱਥੇ ਸਤਿਗੁਰੂ ਜੀ ਵਸ ਕੇ ਖਾਲਸਾ ਜੀ ਸਭ ਜੀਵਾਂ ਦੀ ਸਾਂਭ ਸੰਭਾਲ ਕਰਦਾ ਹੈ। ਤੇ ਮਹਾਰਾਜ ਜੀਆਂ ਨੇ ਇਹੀ ਕਹਿਣਾ ਕੀਤਾ ਕਿ ਉਹ ਵੱਡਿਆਂ ਸ਼ਾਹਾਂ ਦਾ ਸ਼ਾਹ ਤੇ ਪਾਤਸ਼ਾਹਾਂ ਦਾ ਪਾਤਸ਼ਾਹ ਬਾਦਸ਼ਾਹ ਹੈ। ਉਹਦੇ ਅੱਗੇ ਖਾਲਸਾ ਜੀ ਕਿਸੇ ਦਾ ਹੁਕਮ ਨਹੀਂ ਚੱਲਦਾ। ਨਾਨਕ ਰਹਿਣ ਰਜਾਈ, ਪਰ ਉਹਦੇ ਹੁਕਮ ਵਿੱਚ ਆਪਾਂ ਜੇ ਰਹੀਏ ਤੇ ਖਾਲਸਾ ਜੀ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਸਾਡੇ ਪੱਲੇ ਆਉਣਗੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।